मारे <laughs> वञ ਕੀ ਮਸਲਾ ਹੈ ਜੀ ਸਰ ਮੈਂ ਤਰਸੀਮ ਸਿੰਘ ਤੇ ਪਿੰਡ ਤਾਂ ਦਾ ਪ੍ਰਧਾਨ ਆ ਤੇ ਉੱਥੇ ਅੱਜ ਅਸੀਂ ਸੰਦੇ ਵਾਲੇ ਦਿਨ ਲੀਟਿੰਗ ਰੱਖੀ ਸੀ ਤੇ ਵਲੰਟੀਅਰਾਂ ਨੇ ਤੇ ਉੱਥੇ ਵਰਕੇ ਉਹ ਤਾਂਰੇਦਿਆ ਨੇ ਹੁੱਲੜ ਬਾਜੀ ਦੇ ਨਾਲ ਤੇ ਆਪਾਂ ਆਪਣੇ ਵਲੰਟੀਅਰਾਂ ਦੇ ਛੱਟਾਂ ਪੁੱਟਾ ਮਾਰੀਆਂ ਇਸ ਤਰ੍ਹਾਂ ਕਿ ਇਸ ਚੀਜ਼ ਦੀ ਮੀਟਿੰਗ ਰੱਖੀ ਦੀ ਤੁਸੀਂ ਕਿੰਨਾਂ ਦੇ ਛੱਟਾਂ ਮਾਰੀਆਂ ਨੇ ਜੀ ਸਰ ਇਦਾਂ ਤੇ ਵੀ ਕਿਸੇ ਆਪਾਂ ਪਿੰਡ ਦੇ ਵਿੱਚ ਮੀਟਿੰਗ ਲਾਉਣੀ ਆ ਉਸੇ ਵਾਸਤੇ ਮਸਲਾ ਉਪਕਰ ਰਹੀ ਸੀ हां करो जी जी मैं सुनिस जी ਕੀ ਨਾਮ ਆ ਜੀ ਹਾਂ ਜੀ ਨਰਿੰਦਰ ਸਰਪਾਗਾ ਅੱਛਾ ਕੀ ਮਸਲਾ ਹੋਇਆ ਜੀ ਅੱਜ ਮਸਲਾ ਕੋਈ ਏਡਾ ਵੱਡਾ ਹੈ ਨਹੀਂ ਸਿਗਾ ਇਹ ਜਿੱਡਾ ਇਹ ਬਣਾ ਚੁੱਕੇ ਨੇ ਇਹ ਇਹ ਇੱਥੇ ਹਰ ਸੰਡੇ ਮਲਕੇ ਅਸੀਂ ਮੀਟਿੰਗ ਲਾਂਦੇ ਹੁੰਦੇ ਸੀਗੇ ਤੇ 25 ਦਸੰਬਰ ਤੋਂ ਬਾਅਦ ਇਹਨਾਂ ਨੇ ਸਰਪੰਚ ਜਿਹੜੇ ਤੇ ਨਵੇਂ ਨਿਯੁਕਤ ਕੀਤੇ ਗਏ ਨੇ ਉਹਨਾਂ ਨੇ ਸਾਡੀ ਚਰਚ ਬੰਦ ਕਰਵਾਤੀ ਸੀਗੀ ਛੋਟੇ ਜਿਹੇ ਬਹਾਨਾ ਲੈ ਕੇ ਵੀ ਭਟਾਕੇ ਚਲਾਏ ਨੇ ਉਸ ਤੋਂ ਬਾਅਦ ਅਸੀਂ ਡੀਸੀ ਦੇ ਵੀ ਪੇਸ਼ ਹੋਏ ਸੀਗੇ ਐਸ ਡੀ ਐਮ ਦੇ ਪੇਸ ਹੋਈ ਸਾਡੇ ਸਾਰੇ ਮਲਕੀ ਲੈਟਰਾਂ ਤੇ ਗਈਆਂ ਹੋਈਆਂ ਨੇ ਤੇ ਇਹ ਸਾਡੇ ਤਰਸੇਮ ਸਿੰਘ ਜੀ ਜਿਹੜੇ ਨੇ ਪ੍ਰਧਾਨ ਨੇ ਸਾਡੇ ਚਰਚੇ ਦੇ ਮੁਖੀ ਨੇ ਅੱਜ ਕਿਸੇ ਮਤੇ ਦੇ ਉੱਤੇ ਅਸੀਂ ਕੋਈ ਮੀਟਿੰਗ ਵਲੰਟੀਅਰ ਉੱਥੇ ਰੱਖੀ ਹੋਈ ਸੀਗੀ ਜਿਸ ਦੇ ਕਾਰਨ ਮਲਕੀ ਕੋਈ ਕ੍ਰੀਸ਼ੀਆ ਨਹੀਂ ਆਈ ਹੋਈ ਸੀਗੀ ਸਾਰੇ ਮਲਕੀ ਵਲੰਟੀਅਰ ਹੀ ਸੀਗੇ ਤੇ ਉਹਨਾਂ ਨੇ ਪਿੰਡ ਦੇ ਵਿੱਚ ਸਰਪੰਚ ਨੇ ਗੁਰਦੁਆਰੇ ਲਾਉਸਮੈਂਟ ਕਰਾਉਣ ਤੋਂ ਬਾਅਦ ਸਾਰੇ ਆਪਣੇ ਬੰਦੇ ਇਕੱਠੇ ਕਰਨ ਤੋਂ ਬਾਅਦ ਆਪਣੇ ਰਾੜਾਂ ਲੈ ਕੇ ਸੋਟੀਆਂ ਲੈ ਕੇ ਤਾਂ ਉਸ ਚਰਚੇ ਦੇ ਵਿੱਚ ਆਏ ਤਾ ਤੱਕ ਰੋਕਣ ਦੀ ਕੋਸ਼ਿਸ਼ ਕੀਤੀ ਕੋਸ਼ਿਸ਼ ਨਹੀਂ ਕੀਤੀ ਮਤਲਬ ਕਿ ਕੁੱਟਮਾਰ ਸ਼ੁਰੂ ਕਰਤੀ ਉਹਨਾਂ ਨੇ ਜੀ ਤੇ ਉਸ ਤੋਂ ਬਾਅਦ ਕਈਆਂ ਦੇ ਸੱਟਾਂ ਵੀ ਲੱਗੀਆਂ ਨੇ ਤੇ ਕੱਪੜੇ ਲੀੜੇ ਵੀ ਖਿੱਚੇ ਨੇ ਲੇਡੀਜ਼ ਦੇ ਤੇ ਉਸ ਤੋਂ ਬਾਅਦ ਕਾਫੀ ਜ਼ਿਆਦਾ ਹੰਗਾਮਾ ਹੋਇਆ ਤੇ ਹੁੱਲੜਬਾਜ ਜਿਹੜੇ ਸੀਗੇ ਉਹਨਾਂ ਨੇ ਸਾਰਾ ਕੁਝ ਇਹ ਵਿੱਚ ਨਾਲ ਉਹਨਾਂ ਦੇ ਮਤਾ ਪਾਸ ਕੀਤਾ ਉਹਨਾਂ ਨੇ ਕਿ ਅਸੀਂ ਕਿਸੇ ਵੀ ਕੀਮਤ ਦੇ ਉੱਤੇ ਚਰਚ ਨਹੀਂ ਲੱਗਣ ਦੇਣੀ ਤੇ ਸਰਪੰਚ ਇਹ ਗੱਲ ਕਹਿ ਰਿਹਾਗਾ ਵੀ ਚਾਹੇ ਮੇਰਾ ਸਾਰਾ ਕੁਝ ਵਿਕ ਜੇ ਪਰ ਮੈਂ ਇਹ ਚਰਚ ਨਹੀਂ ਲੱਗਣ ਦੇਣੀ ਉਹਦੇ ਵਿੱਚ ਇੱਕ ਪੁਲਿਸ ਵਾਲਾ ਵੀ ਇਨਵਾਲਵ ਪਾ ਉਹਦਾ ਨਾਮ ਕਰਮਜੀਤ ਸਿੰਘ ਹੈਗਾ ਜਿਹੜਾ ਪਤਾ ਨਹੀਂ ਐਸਐਚਓ ਦਾ ਡਰਾਈਵਰ ਹੈਗਾ ਉਹ ਕਹਿੰਦਾ ਚਾਹੇ ਮੇਰੀ ਬਰਦੀ ਲੈ ਜਾਵੇ ਪਰ ਕਹਿੰਦਾ ਵੀ ਮੈਂ ਇਹ ਚਰਚ ਨਹੀਂ ਲੱਗਣ ਦਊਗਾ ਕਿੰਨੇ ਕਿ ਵਿਅਕਤੀ ਕਿ ਜਿੰਨੇ ਹਮਲੇ ਕੀਤਾ ਜਿਨ੍ਹਾਂ ਦੇ ਸੱਟਾਂ ਲੱਗੀਆਂ ਸੱਟਾਂ ਦਾ 8-10 ਬੰਦਿਆਂ ਦੇ ਹੈਗੀਆਂ ਨੇ ਜਿਨ੍ਹਾਂ ਦੇ ਜ਼ਿਆਦਾ ਸੱਟਾਂ ਲੱਗੀਆਂ ਨੇ ਉਹ 4 ਬੰਦੇ ਨਹੀਂ 5 ਤੇ ਹਸਪੀਟਲ ਸਰਕਾਰੀ ਐਮਰਜੈਂਸੀ ਦੇ ਵਿੱਚ ਦਾਖਲ ਨੇ ਕਿੰਨੇ ਕਿ ਵਿਅਕਤੀ ਨੇ ਹਮਲਾ ਕੀਤਾ ਉਹ ਸਿਗੇ 35-40 ਜਾਣੇ ਸੀਗੇ ਜੀ ਹੁ ਕੀ ਤੁਸੀਂ ਮੰਗ ਕਰਦੇ ਹੋ ਸਰਕਾਰ ਅਸੀਂ ਤਾਂ ਮੰਗਦੇ ਸਿਰਫ ਇਹੀ ਕਰਦੇ ਆ ਕਿ ਇੱਕ ਤਾਂ ਸਾਡੀ ਚਰਚ ਲੱਗਣੀ ਚਾਹੀਦੀ ਹੈ ਦੂਜਾ ਇਹ ਵੀ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਜਿਹੜੇ ਧਰਮ ਪ੍ਰਤੀ ਇਹਨੂੰ ਜਿਹੜੇ ਲੈ ਕੇ ਮੂਰੇ ਇਹ ਵਿਰੋਧ ਕਰਦੇ ਨੇ ਤੇ ਇਹਨੂੰ ਛੋਟੇ ਜਿਹੇ ਮੁੱਦੇ ਨੂੰ ਬਹੁਤ ਵੱਡਾ ਮੁੱਦਾ ਸਮਝਦੇ ਨੇ ਕਿ ਇਹ ਇਹ ਸਾਡਾ ਜਿਹੜਾ ਮੁਲਕ ਹੈਗਾਗਾ ਇਹ ਕਈ ਧਰਮਾਂ ਦਾ ਮੁਲਕ ਹੈਗਾ ਇਹਨੂੰ ਕੋਈ ਵੀ ਕਿਸੇ ਧਰਮ ਪ੍ਰਤੀ ਕੋਈ ਰੋਕ ਨਹੀਂ ਸਕਦਾ ਹੈਗਾ ਇਹਦੀ ਕੰਪਲੀਟ ਕੀਤੀ ਹੈ ਤੁਸੀਂ ਇਹਦੀ ਕੰਪਲੀਟਾ ਅਸੀਂ ਐਸਐਸਪੀ ਨੂੰ ਵੀ ਦਿੱਤੀ ਸੀਗੀ ਆਪਾਂ ਡੀਸੀ ਨੂੰ ਵੀ ਦਿੱਤੀ ਸੀ ਐਸਡੀਐਮ ਨੂੰ ਦਿੱਤੀ ਸੀਗੀ ਪਰ ਹਾਲੇ ਤੱਕ ਕੋਈ ਕਾਰਵਾਈ ਨਹੀਂ ਹੋਈ ਹੈਗੀ ਅਸੀਂ ਗਲੋਬਲ ਐਕਸ਼ਨ ਕਮੇਟੀ ਨੂੰ ਇਹ ਚੀਜ਼ ਦੱਸੀ ਹੋਈ ਆ ਸਾਰਾ ਕੁਝ ਅਸੀਂ ਗਲੋਬਲ ਐਕਸ਼ਨ ਕਮੇਟੀ ਨੂੰ ਇਹ ਗੱਲ ਕਹਿਣਾ ਚਾਹੁੰਦੇ ਆਂਗੇ ਵੀ ਸਾਡੀ ਮੂਹਰੇ ਆ ਕੇ ਵੱਧ ਤੋਂ ਵੱਧ ਸਾਡੀ ਮਦਦ ਕਰਨ ਤੇ ਸਾਡੀ ਚਰਚ ਚਲਾਈ ਜਾਵੇ ਤੇ ਇਹਨਾਂ ਜਿਹੜੇ ਸਰਪੰਚ ਹੋਣੇ ਹੈਗੇ ਨੇ ਜਿਹੜੇ ਮੂਹਰੇ ਤੁਰੇ ਫਿਰਦੇ ਨੇ ਵੀ ਉਹਨਾਂ ਦੇ ਕਾਰਵਾਈ ਕੀਤੀ ਜਾਵੇ ਪੀਸੀ ਨੂੰ ਵੀ ਦਿੱਤੀ ਸੀ ਐਸਡੀਐਮ ਨੂੰ ਦਿੱਤੀ ਸੀਗੀ ਪਰ ਹਾਲੇ ਤੱਕ ਕੋਈ ਕਾਰਵਾਈ ਨਹੀਂ ਹੋਈ ਹੈਗੀ ਅਸੀਂ ਗਲੋਬਲ ਐਕਸ਼ਨ ਕਮੇਟੀ ਨੂੰ ਇਹ ਚੀਜ਼ ਦੱਸੀ ਹੋਈ ਆ ਸਾਰਾ ਕੁਝ ਅਸੀਂ ਗਲੋਬਲ ਐਕਸ਼ਨ ਕਮੇਟੀ ਨੂੰ ਇਹ ਗੱਲ ਕਹਿਣਾ ਚਾਹੁੰਦੇ ਆਂਗੇ ਵੀ ਸਾਡੀ ਮੂਹਰੇ ਆ ਕੇ ਵੱਧ ਤੋਂ ਵੱਧ ਸਾਡੀ ਮਦਦ ਕਰਨ ਤੇ ਸਾਡੀ ਚਰਚ ਚਲਾਈ ਜਾਵੇ ਤੇ ਇਹਨਾਂ ਜਿਹੜੇ ਸਰਪੰਚ ਹੁਣੇ ਹੈਗੇ ਨੇ ਜਿਹੜੇ ਮੂਹਰੇ ਤੁਰੇ ਫਿਰਦੇ ਨੇ ਵੀ ਇਹਨਾਂ ਤੇ ਕਾਰਵਾਈ ਕੀ ਨਾਮ ਆ ਜੀ ਮੇਰਾ ਨਾਮ ਜੀ ਅਮਰਜੀਤ ਕੌਰ ਆ ਜੀ ਅੱਜ ਉਹ ਤਾਂਦਰੇ ਵਿਖੇ ਮਸਲਾ ਹੋਇਆਗਾ ਕੀ ਮਸਲਾ ਹੋਇਆ ਹਾਂਜੀ ਆਲਰੇਡੀ ਮੈਂ ਵੈਸੇ ਘਰ ਨਹੀਂ ਸੀ ਜਦੋਂ ਮਸਲਾ ਹੋਇਆ ਮੈਂ ਬਿਮਾਰ ਸੀ ਮੈਂ ਥੋੜਾ ਜਿਹਾ ਬਾਹਰ ਸੀ ਜਦੋਂ ਮੈਂ ਆਈ ਤਾਂ ਜਦੋਂ ਮੈਨੂੰ ਪਤਾ ਲੱਗਿਆ ਕਿਉਂਕਿ ਇਹ 3-4 ਸਾਲਾਂ ਤੋਂ ਆਪਣੀ ਸਾਸਨ ਕਰ ਰਹੇ ਨੇ ਦੇਖੋ ਸੰਵਿਧਾਨ ਦੇ ਵਿੱਚ ਲਿਖਿਆ ਹੋਇਆ ਵੀ ਅਸੀਂ ਕੋਈ ਵੀ ਧਰਮ ਨੂੰ ਮੰਨ ਸਕਦੇ ਹਾਂ ਇਹ ਤਾਂ ਸੰਵਿਧਾਨ ਦੀਆਂ ਬਿਲਕੁਲ ਤੇ ਜਿਉਂ ਉਡਾਈਆਂ ਜਾ ਰਹੀਆਂ ਨੇ ਮੈਂ ਮੇਰਾ ਹਿਰਦਾ ਪਲੁੰਦ ਰਿਹਾ ਜਦੋਂ ਮੈਨੂੰ ਪਤਾ ਲੱਗਿਆ ਵੀ ਇਹ ਜਦੋਂ ਆਪਣਾ ਸਾਸਨ ਕਰਦੇ ਸੀ ਇੱਕ ਉਥੇ ਚਰਚ ਮੇਰੇ ਧਿਆਨ ਵਿੱਚ ਹੈਗਾ ਵੀ ਉਹ ਚਰਚ ਬਣ ਰਹੀ ਹੈ ਹਲੇ ਇਹ ਤੁਹਾਨੂੰ ਜਾਂ ਇਹ ਮੈਂਬਰਾਂ ਨੂੰ ਪਤਾ ਹੋਵੇ ਚਰਚ ਅਲਾਉਡ ਹੋਗੀ ਜਾਂ ਨਹੀਂ ਹੋਗੀ ਇਹਨਾਂ ਦਾ ਮੈਟਰ ਹੈ ਮੈਂ ਜਿੰਨੀ ਗੱਲ ਸੁਣੀ ਆ ਮੇਰੇ Dalit ਸਮਾਜ ਦੇ ਲੋਕ ਨੇ ਇਹਨਾਂ ਤੇ ਜਿਹੜਾ ਜਰਨਲ ਕੈਟਾਗਰੀ ਦੇ ਲੋਕਾਂ ਨੇ ਇੱਕ ਵੀ ਦਲਤ ਬੰਦਾ ਉੱਥੇ ਨਹੀਂ ਸੀ ਜਰਨਲ ਕੈਟਾਗਰੀ ਦੇ ਲੋਕਾਂ ਨੇ ਰਾਣਾ ਲੈ ਕੇ ਡਾਂਗਾ ਲੈ ਕੇ ਜਿਹੜੀਆਂ ਸਾਡੀਆਂ ਬੀਬੀਆਂ ਨੇ ਖਿੱਚ ਤੂ ਕਰਕੇ ਕਟੋਬੇ ਦੇ ਵਿੱਚ ਖਿੱਚ ਕੇ ਦਿੱਤੀਆਂ ਉਹਦੀ ਮਸ਼ਕਤ ਸ਼ਬਦਾਂ ਵਿੱਚ ਨਿੰਦਾ ਕਰਦੀਆਂ ਔਰ ਮੈਂ ਤਾਂ ਅੰਦਰੇ ਤੋਂ ਚੱਲ ਕੇ ਇਹ ਬੀਬੀਆਂ ਦਾ ਪਤਾ ਲੈਣ ਆਈਆਂ ਕਿਉਂਕਿ ਮੈਂ ਪਿਛਲੇ ਦਿਨਾਂ 'ਚ ਇਲੈਕਸ਼ਨ ਵੀ ਲੜੀ ਸੀ ਇਹ ਜਿਹੜਾ ਸਰਪੰਚ ਹੈ ਗੁੰਡਾਗਰਦੀ ਕਰਕੇ ਜਿਹੜਾ ਅੱਗੇ ਆ ਗਿਆ ਮੈਂ ਹਾਰ ਗਈ ਮੇਰੇ ਵੀ ਪਿੱਛੇ ਪਏ ਹਨ ਮੈਂ ਇੱਥੇ ਟੋਟਲ ਆਊਟ ਕਹਿ ਰਹੀ ਆ ਤੇ ਮੇਰੇ ਵੀ ਪਿੱਛੇ ਪਏ ਹਨ ਮੇਰੇ ਵੀ ਪਰਿਵਾਰ ਦੇ ਵਿੱਚ ਇੱਕ ਹਰਸਾ ਵਾਪਰਿਆ ਪਿਛਲੇ ਦਿਨ ਉਹਦੇ ਵੀ ਇਹ ਮੇਰੇ ਅੰਗੇਸ਼ਠੀ ਖੜੇ ਨੇ ਇਹਨਾਂ ਨੇ ਗੁੰਡਾਗਰਦੀ ਕਰਨੀ ਆ ਇਸ ਤੋਂ ਸਭ ਕੁਝ ਨਹੀਂ ਜਿਹੜਾ ਸਰਪੰਚਾ ਪੂਰੀ ਪੰਚਾਇਤ ਆ ਗੁੰਡਾਗਰਦੀ ਦੇ ਵਿੱਚ ਉਤਰੀ ਹੋਈ ਆ ਦੇਖੋ ਇਹ ਆਪਦਾ ਆਪਦੇ ਜੀਸੂ ਪ੍ਰਭੂ ਨੂੰ ਮੰਨਦੇ ਨੇ ਇਹ ਆਪਦਾ ਉਹਦਾ ਪ੍ਰਚਾਰ ਕਰਦੇ ਸੀ ਜਾਂ ਮੀਟਿੰਗ ਕਰਦੇ ਸੀ ਮੈਂ ਇੱਥੇ ਮੌਜੂਦ ਹਾਂ ਪਰ ਮੈਂ ਸਾਰੇ ਲੋਕਾਂ ਦੇ ਸੁਣ ਕੇ ਸ਼ਾਂਬੀਨ ਕਰਕੇ ਮੈਂ ਇੱਥੇ ਹਸਪੀਟਲ 'ਚ ਬੀਬੀਆਂ ਦਾ ਪਤਾ ਲੈਣ ਪਹੰਚੀ ਆ ਮੈਂ ਆਖਰ ਵਿੱਚ ਇਹੀ ਕਹਿੰਦੀ ਆ ਕਿ ਮੀਡੀਆ ਨੇ ਵੀ ਬੇਨਤੀ ਕਰਦੀ ਆ ਕਿ ਇੱਥੇ ਹੋਰ ਵੱਡੀ ਦੁਰਘਟਨਾ ਹੋ ਸਕਦੀ ਆ ਜੇ ਅੱਜ ਇਹਨਾਂ ਨੂੰ ਨੱਥ ਨਾ ਪਾਈ ਇੱਥੇ ਕਤਲਾਂ ਤੱਕ ਵੀ ਪਹੁੰਚੋ ਕਿਉਂਕਿ ਥੜਲੇਦਾਰ ਬਹੁਤ ਹੀ ਕਿਉਂਕਿ ਜੇ ਬੋਟਾ ਲੈ ਸਕਦੇ ਨੇ ਡਰਾਤ ਮਗਾ ਕੇ ਇਹ ਸਾਡੇ ਦਲਤਾਂ ਨੂੰ ਜਿਹੜਾ ਇਹ ਮਾਰ ਵੀ ਸਕਦੇ ਨੇ ਕਿਉਂਕਿ ਅੱਜ ਇੱਥੇ ਕਈ ਗਵਾਹ ਵੀ ਹੈਗੇ ਨੇ ਮੇਰੇ ਕੋਲ ਜਿਹੜੇ ਕਹਿੰਦੇ ਸੀਗੇ ਵੀ ਸਰਪੰਚ ਸਾਹਿਬ ਨੇ ਕਿਹਾ ਵੀ ਮੇਰੀ 25 ਲੱਖ ਦੀ ਕੋਠੀ ਆ ਮੈਂ ਵੇਚ ਕੇ ਇਹ ਚਰਚ ਤੇ ਲਾ ਦੂੰਗਾ ਪਰ ਮੈਂ ਚਰਚ ਨਹੀਂ ਬਣ ਦਿੰਦਾ ਪਰ ਮੈਂ ਸਰਪੰਚ ਸਾਹਿਬ ਨੂੰ ਵੀ ਮੀਡੀਆ ਰਹੀ ਬੇਨਤੀ ਕਰਦੀਆਂ ਵੀ ਥੋੜਾ ਜਿਹਾ ਇਹ ਵੀ ਦੇਖਿਓ ਜਿਹੜੇ ਚਰਚ ਆਲੇ ਬੰਦੇ ਨੇ ਇਹ ਵੀ ਇਨਸਾਨ ਨੇ ਇਹ ਵੀ ਵੋਟਰ ਨੇ ਤੇ ਮਤਭਲੇਖੇ ਚ ਰਿਹਾ ਵੀ ਸਾਨੂੰ ਕਿਸੇ ਨੇ ਹੋਰ ਦਿਆਂ ਅਸੀਂ ਜਰਨਲ ਕੈਟਾਗਰੀ ਦੀਆਂ ਵੋਟਾਂ ਲੈ ਕੇ ਅਸੀਂ ਇੱਥੇ ਅੱਗੇ ਆ ਗਿਆਂ ਸਾਨੂੰ ਜਿਹੜੇ ਸਾਂਝੇ ਬੰਦੇ ਨੇ ਸਾਂਝੇ ਕੰਮ ਵਿੱਚ ਇੱਕ ਟੀਮ ਬਿਠਾਉਣੀ ਸੀ ਇਹਨਾਂ ਨੇ ਇਹਨਾਂ ਨੂੰ ਸਹੀ ਢੰਗ ਨਾਲ ਇਨਾਂ ਦੀ ਜਿਹੜੀ ਮਤਲਬ ਜਿਵੇਂ ਇਹਨਾਂ ਦੇ ਮੂਰੇ ਹੈਗੇ ਨੇ ਬੰਦੇ ਆਗੂ ਉਹਨਾਂ ਨਾਲ ਇਹਨਾਂ ਨੇ ਪਹਿਲਾਂ ਗੱਲਬਾਤ ਕਰਨੀ ਸੀ ਜੇ ਗੱਲਬਾਤ ਇਹਨਾਂ ਦਾ ਨਾ ਸਕਸੈਸਫੁਲ ਹੁੰਦੇ ਉਸ ਤੋਂ ਬਾਅਦ ਕੋਈ ਇਹ ਪੁਲਿਸ ਕੰਪਲੀਟ ਕਰ ਦੇ ਪਰ ਜਿਹੜਾ ਅੱਜ ਔਰਤਾਂ ਨੂੰ ਕੁੱਟਣਾ ਸਾਡੇ ਬੰਦਿਆਂ ਨੂੰ ਕੁੱਟਣਾ 달ਤ ਸਮਾਜ ਦੇ ਲੋਕ ਪਿੱਛੇ ਫੀਲਦ ਬੀਬੀਆਂ ਨੇ ਅੱਧਰ ਵੀ ਮੈਂ ਦੇਖ ਕੇ ਆਈਆਂ ਚਾਰ ਬੰਦੇ ਦਾਖਲ ਨੇ ਬਹੁਤ ਬੁਰੀ ਤਰ੍ਹਾਂ ਕੁੱਟ ਕੇ ਟੱਪਾ ਹੋਇਆ ਮੈਂ ਅਨਸਾਫ਼ ਦੀ ਮੰਗ ਕਰਦੀ ਆ ਇੱਥੇ ਮੈਂ ਸਰਪੰਚ ਸਰਪੰਚ ਨਹੀਂ ਹੈ ਮੈਡਮ ਉਹ ਰੇਖਾ ਰਾਣੀ ਸਰਪੰਚ ਔਰਤਾਂ ਪਰ ਜਾਇੰਟਸ ਦਾ ਨਾਮ ਬੋਲਿਆ ਜਾਂਦਾ ਪਿੱਛੇ ਤੋਂ ਚੱਲਦਾ ਸਰਪੰਚ ਮਰਦ ਪ੍ਰਧਾਨ ਹੈ ਔਰਤ ਨੂੰ ਵੋਟਾਂ ਵਿੱਚ ਖੜਾਇਆ ਜਾਂਦਾ ਬੋਲਣ ਵਾਲੇ ਨੂੰ ਅੱਗੇ ਨਹੀਂ ਮੈਂ ਖੜੀ ਸੀ ਵੋਟਾਂ ਦੀ ਮੈਂ ਵਿੱਚ ਕਹਿੰਦੀ ਆ ਅਸੀਂ ਸੱਚੇ ਹੱਕ ਸੱਚ ਦੇ ਲੜਨ ਵਾਲੇ ਆ ਮੈਂ ਅੱਜ ਹੱਕ ਸੱਚ ਦੇ ਲੜਨ ਵਾਲੀ ਔਰਤ ਇੱਥੇ ਖੜੀ ਆ ਮੌਜੂਦਾ ਜਿੱਥੇ ਤੱਕ ਵੀ ਮੈਨੂੰ ਜਾਣਾ ਪਿਆ ਇਹ ਸਮਾਜ ਨਾਲ ਮੈਂ ਖੜੀ ਆ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਮੈਂ ਮੰਗ ਕਰਦੀ ਆਂ ਵੀ ਸਾਨੂੰ ਕਿਸੇ ਵੀ ਧਰਮ ਨੂੰ ਮੰਨਣ ਦੀ ਆਗਿਆ ਸੰਵਿਧਾਨ ਦੇ ਵਿੱਚ ਡਾਕਟਰ ਭੀਮਰਾ ਅੰਬੇਦਕਰ ਜੀ ਨੇ ਸੰਵਿਧਾਨ ਸੰਜ ਸਾਰਿਆਂ ਲਈ ਲਿਖਿਆ ਉਹਦੇ ਵਿੱਚ ਕਿਸੇ ਵੀ ਅਸੀਂ ਅਬ ਜੇ ਸ ਮਰਮ ਨੂੰ ਮੰਨ ਸਕਦੇ ਆ ਮੇਰਾ ਮਨ ਕਰਿਆ ਮੈਂ ਵੀ ਜੀਸੂ ਨੂੰ ਮੰਨ ਸਕਦੀ ਆ ਮੇਰਾ ਜੀਸੂ ਵਾਲੇ ਕਿਸੇ ਭਾਈ ਦਾ ਜਿਵੇਂ ਸਰਦਾਰ ਨੇ ਇਹਨਾਂ ਦਾ ਜ਼ਿਕਰ ਆ ਇਹ ਗੁੰਗਰਾਸਾ ਵੀ ਮੰਨ ਸਕਦੇ ਨੇ ਸਾਡੇ ਨਾਲ ਤਾਂ ਬਾਜੀ ਅਸੀਂ ਨਹੀਂ ਚੱਲਣੀ ਸਾਡਾ ਮਨਾ ਜਿੱਥੇ ਮਰਜੀ ਅਸੀਂ ਜਾ ਸਕਦੇ ਆ ਇਹਨਾਂ ਕੁਛ ਕਹਿੰਦੀ ਆਈ ਮੈਂ ਭਗਵੰਤ ਮਾਨ ਨੂੰ ਵੀ ਬੇਨਤੀ ਕਰਦੀ ਆ ਵੀ ਇਹ ਜਿਹੜਾ ਇਹਨਾਂ ਤੇ ਗੁੰਡੇ ਗੁੰਡਾ ਸਾਡੇ ਧਾਨ ਦੇ ਵਿੱਚ ਗੁੰਡਾ ਰਾਜ ਪੈਦਾ ਹੋ ਗਿਆ ਉਹਨੂੰ ਨੱਥ ਪਾਈ ਜਾਵੇ ਨਹੀਂ ਸਾਡੇ ਬੀਬੀਆਂ ਦੇ ਹੌਸਲੇ ਬੁਲੰਦਾ ਤੇ ਜਿਹੜਾ ਸਾਡਾ ਸੁਧਾਰ ਸਾਡ ਜੰਗ ਸੰਘਰਸ਼ ਕਮੇਟੀ ਬਣੂਗੀ ਮੈਂ ਬਣਾਉਂਗੀ ਕਿ ਅਸੀਂ ਅੱਗੇ ਤੱਕ ਜਾਵਾਂਗੇ ਮੈਂ ਜੀਸੂ ਭਰਾਵਾਂ ਦੇ ਨਾਲ ਮੇਰਾ ਰੌਮ ਡਾਕਟਰ ਰਸ਼ਨ ਜੋਤਾ ਹਸਤਾ ਹੰਦਰੀ ਪਿੰਡ ਤੋਂ ਕੁਝ ਪੇਸ਼ੈਂਟ ਟਾਈਮ ਦੀ ਕੀ ਮਸਤਰਾ ਹੈ ਹਾਂਜੀ ਬਿਲਕੁਲ ਦੋ ਪੇਸ਼ੈਂਟ ਆਏ ਨੇ ਉਹਨਾਂ ਦਾ ਲੜਾਈ ਝਗੜੇ ਦਾ ਹੈਗਾ ਇੱਕ ਪੇਸ਼ੈਂਟ ਦਾ ਨਾਮ ਸੁਨੀਲ ਹੈ ਦੂਸਰੇ ਮਜੀਦ ਕੋਰੇ ਦਾਖਲ ਹੋਇਆ ਮੇਰੇ ਕੋਲੇ ਸੱਟਾਂ ਲੱਗੀਆਂ ਇਹਨਾਂ ਦੇ ਹਾਂਜੀ ਆਪਾਂ ਦਾਖਲ ਕਰ ਲਿਆ ਪੁਲਿਸ ਨੂੰ ਰੁਕਾ ਭੇਜ ਦਿੱਤਾ ਹੈਗਾ ਤੇ ਅੰਡਰ ਅਬਜ਼ਰਵੇਸ਼ਨ ਇਲਾਜ ਚੱਲ ਰਿਹਾ ਹੈ ਇਹਨਾਂ ਦਾ ਠੀਕ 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 ਈ ਨਾਮ ਮਿਰਨਾ ਪ੍ਰਤੀਖਰਮਈ ਅਸੇ ਤਾਂ ਅੰਗਰੇ ਪਿੰਡ ਦੇ ਵਿੱਚ ਅੱਜ ਕੀ ਮਸਲਾ ਹੋ ਜਾਦਾ ਤਾਂਦਰੇ ਪਿੰਡ ਵਿੱਚ ਅਸੀਂ ਨੇ ਨੋਰਮਲ ਵੋਲੰਟੀਅਰ ਮੀਟਿੰਗ ਰੱਖੀ ਸੀ ਕੋਈ ਸਾਡਾ ਬਾਹਰਲਾ ਖਲੀਸਾ ਦਾ ਕੋਈ ਮੈਂਬਰ ਨਹੀਂ ਸੀਗਾ ਪਰ ਸਾਡੀ ਵੋਲੰਟੀਅਰ ਮੀਟਿੰਗ ਸੀ ਵੀ ਅੱਗੇ ਮੀਟਿੰਗ ਕਿੱਥੇ ਰੱਖਣੀ ਹੈ ਇਸ ਦੇ ਦੌਰਾਨ ਜਿਸ ਲਈ ਮੀਟਿੰਗ ਚੱਲ ਰਹੀ ਸੀ ਤੇ ਪਿੰਡ ਵਾਲੇ ਗੁਰਦੁਆਰੇ ਚ ਨੋਜ਼ਮੈਂਟ ਹੋਈ ਤੇ ਜਿਸ ਲਈ ਨੋਜ਼ਮੈਂਟ ਹੋਈ ਤੇ ਸਾਰੇ ਪਿੰਡ ਵਾਲੇ ਕੋਈ ਰਾੜਾਂ ਚੱਕੀ ਵੀਰੇ ਕੋਈ ਡੰਡੇ ਡੰਡੇ ਚੱਕੀ ਵੀਰੇ ਤੇ ਉਸ ਲਈ ਸਾਡੇ ਉਸੇ ਨੂੰ ਪਹੁੰਚੀ ਮੀਟਿੰਗ ਚੱਲਦੇ ਚੱਲਦੇ ਤੇ ਜਿਸ ਲਈ ਮੀਟਿੰਗ ਚੱਲ ਰਹੀ ਸੀ ਤੇ ਉੱਥੇ ਸਾੜਨ ਸੋ ਡਿੱਬੀ ਨਾਲ ਗੱਲ ਸੁਣੇ ਸਾਡੇ ਤੇ ਅਟੈਕ ਕੀਤਾਗਾ ਮਤਲਬ ਮੈਂ ਛੜਾਂ ਲੱਗ ਰਹੀ ਸੀ ਛੜਾਂਦੇ ਛੜਾਂਦੇ ਇਹਨਾਂ ਨੇ ਸਾਡੇ ਤੇ ਮਤਲਬ ਅਟੈਕ ਕੀਤਾਗਾ ਕਿੰਨੇ ਕੇ ਬੰਦੇ ਫੱਟੜ ਕਰਦੇ ਫੱਟੜ ਉੱਥੇ ਜਿਹੜੇ ਅਸੀਂ ਉਹਨਾਂ ਨੂੰ ਸਾਡੇ ਵੱਲੋਂ ਕੋਈ ਵੀ ਉਹਨਾਂ ਤੇ ਕੋਈ ਵੀ ਅਟੈਕ ਨਹੀਂ ਹੋਇਆ ਵਾ ਅਸੀਂ ਉਹਨਾਂ ਨਾਲ ਇਹੀ ਗੱਲ ਕਰ ਰਹੇ ਸੀ ਵੀ ਲੜਾਈ ਵਿੱਚ ਕੁਝ ਨਹੀਂ ਰੱਖਿਆ ਤੇ ਫਿਰ ਵੀ ਸਾਡੇ ਤੇ ਉਲਟਾ ਅਟੈਕ ਕਰ ਕਰਕੇ ਦੱਸ ਰਹੇ ਸੀ ਕਿ ਅਸੀਂ ਤੁਹਾਡੀ ਤੇ ਮੀਟਿੰਗ ਨਹੀਂ ਲੱਗਣ ਦੇਣੀ ਵੀ ਅਸੀਂ ਤੁਹਾਡੀ ਚਰਚ ਤੋਂ ਚੱਕਣੀ ਆ ਕਿ ਚੱਕਣੀ ਲੱਗਣ ਦੇਣੀ ਸਾਨੂੰ ਪਸਤਾਸਨ ਕੀ ਮੰਗ ਕਰਦੇ ਸਾਡੀ ਪ੍ਰਸ਼ਾਸਨ ਤੁਸੀਂ ਮੰਗਾ ਵੀ ਜੇ ਅਸੀਂ ਕਿਸੇ ਤਰ੍ਹਾਂ ਉਹਨੂੰ ਮੜਾ ਨਹੀਂ ਕਹਿੰਦੇ ਜਾਂ ਕਿਸੇ ਨੂੰ ਕੁਝ ਕਹਿੰਦੇ ਨਹੀਂ ਤੇ ਸਾਡੇ ਤਰ੍ਹਾਂ ਨੂੰ ਵੀ ਕਿਉਂ ਮੜਾ ਕਹਿ ਕੇ ਸਾਡੀ ਚਰਚਾ ਐਵੇਂ ਕਰਦ ਨੇ ਉਹਨਾਂ ਨੇ ਮੇਰੇ ਬਾਲ ਫੜੇ ਤੇ ਕੱਪੜੇ ਪਾੜ ਕੇ ਮੈਨੂੰ ਨਾਲੇ ਚ ਧੱਕਾ ਦਿੱਤਾ ਇਹ ਸਾਰੇ ਕੱਪੜੇ ਖਰਾਬ ਕਰ ਦਿੱਤੇ ਨਾਲੇ ਮਾਰਿਆ ਹੀ ਥੱਲੇ ਸੁੱਟਦਾ ਜਾਵਾ ਕਿੰਨੇ ਕਿ ਵਿਅਕਤੀ ਬੋਲਤ ਉਹਨੂੰ ਕੁੱਟਿਆ ਸਾਰੇ ਪਿੰਡ ਦੇ ਸਰਪੰਚ ਮੈਂ ਬਰੋਥੀ ਖੜੇ ਸੀ ਸਾਰੇ ਪੰਡਿਤ ਹੀ ਮਤਲਬ ਸਾਰੇ ਜਿੰਨੇ ਵੀ ਸਾਡੇ ਪਿੰਡ ਤੇ ਲੱਗਦੇ ਨੇ ਸਾਰੇ ਖੜੇ ਸੀ ਉੱਥੇ ਕੀ ਕੁੱਟਣ ਦਾ ਕੀ ਕਰ ਰਿਹਾ ਉਹ ਕਹਿੰਦੇ ਵੀ ਚਰਚ ਦੀ ਲਗਾਉਣ ਨੂੰ ਤੁਹਾਨੂੰ ਮਨਾ ਕਰਿਆ ਸੀ ਕਿ ਤੁਸੀਂ ਕਿਉਂ ਇੱਥੇ ਕੱਟ ਕਰਿਆ ਤੁਸੀਂ ਕਿ ਮਨ ਕਰਦੇ ਅਸੀਂ ਤਾਂ ਇਹ ਹੀ ਕਹਨੇ ਵੀ ਸਾਡੀ ਚਰਚ ਲਾਈ ਜਾਵੇ ਇਨਾਮਾ ਜੀ ਸੁਣੀ ਲਾਈ ਸੁਣੀ ਮਾ ਜੀ ਤਾਂ ਸੇਕ ਧਾਂਦਰੀ ਪਿੰਡ ਦੇ ਵਿੱਚ ਕੀ ਮਸਲਾ ਹੋਇਆਗਾ ਤਾਂ ਬੇਕਰ ਜੀ ਅਸੀਂ ਚਰਚਾ ਕਰਦੇ ਸੀ ਤੇ ਉਹਦੇ ਕਰਕੇ ਵੀ ਸਾਨੂੰ ਆ ਕੇ ਪਿੰਡ ਦੇ ਕੁੱਟਣ ਲੱਗ ਗਏ ਉਹ ਸਾਰੇ ਤਾਂ ਉਹ ਕੁੱਟਾ ਜੀ ਇੱਕ ਵਾਰ ਕੋਲ ਰਾਤ ਸੀ ਮੁੱਖੀਆਂ ਮਾਰੀਆਂ ਪਤਿਆਂ ਲੱਗ ਗਈਆਂ ਜੀ ਮਾਰੀਆਂ ਕਿੰਨੇ ਕਿ ਵਿਅਕਤੀ ਇਹਨਾਂ ਵੱਲੋਂ ਹਮਲਾ ਕੀਤਾ ਗਿਆ ਫੋਟੋ ਕੱਟ ਜੀ 15 ਤੀ ਜਾਣੇ ਹੈਗੇ ਜੀ ਅੱਛਾ ਜੀ ਕਿਹਦਾ ਨਾਮ ਦੱਸ ਸਕਦੇ ਹੋਗੇ ਨਾ ਜੀ ਨਾਮ ਅੱਛਾ ਜੀ